ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸਰਦੀ ਦੀਆਂ ਸਬਜ਼ੀਆਂ ਕਿਹੜੀਆਂ-ਕਿਹੜੀਆਂ ਲਗਾ ਸਕਦੇ। ਇਹ ਆਪਣੇ ਕੋਲ ਗਮਲਾ ਜੀ 2.5 ਗਿੱਠ ਦਾ, ਤੇ ਇਸ ਤਰ੍ਹਾਂ ਤੁਸੀਂ ਚੌਰਸ ਗਮਲੇ ਦੇ ਵਿੱਚ ਸਾਗ ਆਸਾਨੀ ਨਾਲ ਲਗਾ ਸਕਦੇ। ਜਿਹੜੀ ਲੰਬਾਈ ਹੈ ਉਹ ਹੈਗੀ ਆ 8 ਤੋਂ 9 ਇੰਚ ਦੀ, ਤੇ ਤੁਸੀਂ ਇਹ ਸਬਜ਼ੀ ਨੂੰ ਇਹਦੇ ਵਿੱਚ ਬਹੁਤ ਆਸਾਨੀ ਨਾਲ ਗਰੋ ਕਰ ਸਕਦੇ ਹੋ ਜੀ। ਸਾਗ ਲਗਾਉਣ ਲਈ ਤੁਹਾਨੂੰ ਖਾਸ ਕੋਈ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਤੇ ਤੁਸੀਂ ਇਹਨੂੰ 15-20 ਸਤੰਬਰ ਤੋਂ ਬਾਅਦ ਅਕਤੂਬਰ ਮਹੀਨੇ ਦੇ ਵਿੱਚ ਵੀ ਆਸਾਨੀ ਨਾਲ ਲਗਾ ਸਕਦੇ ਹੋ ਜੀ। ਇਹਦਾ ਬਹੁਤ ਸੋਹਣਾ ਰਿਜ਼ਲਟ ਮਿਲਦਾ ਜੀ। ਇਸ ਤਰ੍ਹਾਂ ਤੁਸੀਂ ਦੋ ਇੱਟਾਂ ਨੂੰ ਜ਼ਰੂਰ ਰੱਖਿਓ ਛੱਤ ਤੇ, ਇਹਦੇ ਨਾਲ ਤੁਹਾਡੀ ਜਿਹੜੀ ਛੱਤ ਹੈ ਉਹ ਖਰਾਬ ਨਹੀਂ ਹੋਊਗੀ ਔਰ ਤੁਹਾਡਾ ਜਿਹੜਾ ਸਬਜ਼ੀਆਂ ਦਾ ਸ਼ੌਂਕ ਆ ਉਹ ਵੀ ਪੂਰਾ ਹੋ ਜਾਊਗਾ ਜੀ। ਇਸ ਤਰ੍ਹਾਂ ਤੁਸੀਂ ਜ਼ਰੂਰ ਘਰ ਦੇ ਵਿੱਚ ਇਹ ਸਬਜ਼ੀਆਂ ਜ਼ਰੂਰ ਲਗਾਓ, ਤੇ ਇਸ ਤਰ੍ਹਾਂ ਤੁਸੀਂ ਇਹਨੂੰ ਜਿਹੜਾ ਸਾਗ ਨੂੰ ਥੈਲੇ ਵਿੱਚ ਵੀ ਲਗਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਤੁਹਾਡੇ ਕੋਲ ਗਮਲਾ ਹੋਣਾ ਜ਼ਰੂਰੀ ਹੈ। ਇਸ ਤਰ੍ਹਾਂ ਤੁਸੀਂ ਥੈਲੇ ਨੂੰ ਫੋਲਡ ਕਰ ਲਓ ਤੇ ਦੋ ਇੱਟਾਂ ਜ਼ਰੂਰ ਰੱਖਿਓ ਤੇ ਐਕਸਟਰਾ ਘਾਹ ਫੂਸ ਉਹ ਟਾਈਮ ਨਾਲ ਹਟਾਉਂਦੇ ਰਹੋ ਜੀ। ਇਸ ਲਈ ਤੁਸੀਂ 15-20 ਸਤੰਬਰ ਤੋਂ ਬਾਅਦ ਅਕਤੂਬਰ ਤੱਕ ਸਾਗ ਪਾਲਕ ਨੂੰ ਚੰਗੀ ਤਰ੍ਹਾਂ ਗਰੋ ਕਰ ਸਕਦੇ ਹੋ। ਇਹਦੀ ਕੋਈ ਖਾਸ ਦੇਖਭਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹਦੀ ਪੂਰੀ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ ਜੀ, ਇਹਦੀ ਫੁੱਲ ਡਿਟੇਲ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦਾ ਬੈਗ ਇਹਦੇ ਲਈ ਬਹੁਤ ਵਧੀਆ ਰਹਿੰਦਾ ਜੀ, ਜਿਹਨੂੰ ਆਪਾਂ ਗਰੋ ਬੈਗ ਵੀ ਕਹਿੰਦੇ ਆ। ਗਰੋ ਬੈਗ ਤੁਹਾਨੂੰ ਆਨਲਾਈਨ ਵੀ ਮਿਲ ਜਾਣਗੇ, ਪਰ ਇਹ ਬੈਸਟ ਤਰੀਕਾ ਜੀ ਘਰ ਦੇ ਵਿੱਚ ਥੈਲੇ ਵਰਤਣ ਦਾ। ਦੂਜੀ ਆਪਾਂ ਲਗਾਏ ਜੀ ਪਾਲਕ। ਪਾਲਕ ਦਾ ਦੇਖੋ ਸਾਗ ਦੇ ਵਿੱਚ ਜ਼ਰੂਰਤ ਪੈਂਦੀ ਹੈ। ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਜਿੰਨੀ ਚਾਹੋ ਇਹਦੀ ਥੈਲੇ ਦੀ ਲੰਬਾਈ ਰੱਖ ਸਕਦੇ ਹੋ ਗਰੋ ਬੈਗ ਦੀ। ਤੇ ਇਸ ਤਰ੍ਹਾਂ ਇਹਦੇ ਥੱਲੇ ਵੀ ਆਪਾਂ ਦੋ ਇੱਟਾਂ ਦੀ ਵਰਤੋਂ, ਹਰੇਕ ਥੈਲੇ ਹੋਵੇ ਚਾਹੇ ਆਪਣੇ ਕੋਲ ਗਮਲਾ ਹੋਵੇ, ਇਹਦੇ ਵਿੱਚ ਆਪਾਂ ਦੋ ਇੱਟਾਂ ਦੀ ਵਰਤੋਂ ਕਰਾਂਗੇ ਜੀ ਇੱਕ ਸਟੈਂਡ ਦੇ ਤੌਰ ਤੇ। ਤੇ ਇਹਦੀ ਕੋਈ ਐਕਸਟਰਾ ਕੇਅਰ ਕਰਨ ਦੀ ਜ਼ਰੂਰਤ ਨਹੀਂ। ਦੇਖੋ ਜੀ, ਸਤੰਬਰ ਲੰਘਣ ਤੋਂ ਬਾਅਦ ਜਦੋਂ ਸਤੰਬਰ ਦਾ ਅਖੀਰਲਾ ਹਫ਼ਤਾ ਆਉਂਦਾ, 25-30 ਸਤੰਬਰ ਤੱਕ, ਇਸੇ ਤਰ੍ਹਾਂ ਆਪਾਂ ਪਾਲਕ ਇਹਦੇ ਵਿੱਚ ਵੀ ਲਗਾਈ ਹੋਈ ਆ। 25-30 ਸਤੰਬਰ ਤੱਕ ਸਵੇਰ ਦਾ ਟੈਂਪਰੇਚਰ 22 ਤੋਂ 25 ਡਿਗਰੀ ਹੋ ਜਾਂਦਾ ਜੀ, ਔਰ ਦੁਪਹਿਰ ਦਾ ਟੈਂਪਰੇਚਰ ਤਕਰੀਬਨ 32 ਤੋਂ 35 ਡਿਗਰੀ ਚੱਲ ਰਿਹਾ, ਤੇ ਉਹਦੇ ਵਿੱਚ ਇਹ ਸਬਜ਼ੀਆਂ ਬਹੁਤ ਆਸਾਨੀ ਨਾਲ ਗਰੋ ਕਰਦੀਆਂ ਨੇ। ਜ਼ਿਆਦਾ ਤੇਜ਼ ਧੁੱਪ ਦੇ ਵਿੱਚ ਇਹਨਾਂ ਨੂੰ ਖਰਾਬ ਹੋਣ ਦਾ ਡਰ ਹੁੰਦਾ, ਪਰ ਇਹ ਨਾਰਮਲ ਟੈਂਪਰੇਚਰ ਦੇ ਵਿੱਚ ਕੋਈ ਡਰ ਨਹੀਂ ਹੈਗਾ। ਇਸ ਲਈ ਤੁਸੀਂ 15-20 ਸਤੰਬਰ ਤੋਂ ਬਾਅਦ ਆਸਾਨੀ ਨਾਲ ਸਬਜ਼ੀਆਂ ਲਗਾਓ। ਤੀਜੀ ਸਬਜ਼ੀ ਹੈਗੀ ਆਪਣੇ ਮੇਥੇ, ਤੇ ਆ ਮੇਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਗਰੋ ਹੋ ਗਏ ਜੀ। ਜਿਵੇਂ ਜਿਵੇਂ ਹੋਰ ਗਰੋ ਕਰਨਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਨਾਲ ਦੇ ਥੈਲੇ 'ਚ ਆਪਾਂ ਬਰਸਾਤਾਂ ਲਈ ਅਰਬੀ ਲਗਾਈ ਹੋਈ ਹੈ ਜੀ, ਤੇ ਇਹਦੀ ਵੀ ਕੋਈ ਖਾਸ ਕੇਅਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਮੇਥੇ ਵੀ ਘਰ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਨੇ। ਮੇਥੇ ਆਪਾਂ ਨੇ ਇਸ ਗਮਲੇ ਦੇ ਵਿੱਚ ਵੀ ਲਗਾਏ ਨੇ, ਤੇ ਇਸ ਤਰ੍ਹਾਂ ਤੁਸੀਂ ਇਹ ਗਮਲੇ ਦੀ ਵਰਤੋਂ ਕਰਕੇ ਕਿੱਦਾਂ ਦੋ ਇੱਟਾਂ ਦੀ ਸਪੋਰਟ ਨਾਲ ਤੁਸੀਂ ਆਸਾਨੀ ਨਾਲ ਘਰ ਦੇ ਵਿੱਚ ਮੇਥੇ ਵੀ ਲਗਾਓ। ਤੇ ਮੇਥੇ ਤਾਂ ਤੁਹਾਨੂੰ ਪਤਾ ਹੈ, ਸਬਜ਼ੀ ਹੋਵੇ ਚਾਹੇ ਸਾਗ ਹੋਵੇ ਚਾਹੇ ਮੇਥੇ ਦੀਆਂ ਰੋਟੀਆਂ ਹੋਣ, ਇਹਦੀ ਵਰਤੋਂ ਤਾਂ ਆਪਾਂ ਕਰਦੇ ਹੀ ਹਾਂ। ਇਹ ਮਿਰਚਾਂ ਮੇਰੇ ਕੋਲ ਸਰਦੀ ਦੀਆਂ ਨੇ, ਤੁਸੀਂ ਚਾਹੋ ਤਾਂ ਬਾਜ਼ਾਰੋਂ ਪਨੀਰੀ ਲਿਆ ਕੇ ਲਗਾ ਸਕਦੇ ਹੋ। ਇਹ ਵੀ ਆਪਾਂ ਥੈਲੇ ਦੇ ਵਿੱਚ ਗਰੋ ਕੀਤੀਆਂ ਨੇ, ਤੇ ਮਿਰਚਾਂ ਦੇ 3-4 ਬੂਟੇ ਵੀ ਬਹੁਤ ਹੁੰਦੇ ਨੇ। ਤੇ ਤੁਸੀਂ ਇਸੇ ਤਰ੍ਹਾਂ ਸਾਗ ਪਾਲਕ ਮੇਥਿਆਂ ਨੂੰ ਵੀ 3 ਤੋਂ 4 ਗਮਲਿਆਂ ਦੇ ਵਿੱਚ ਜਾਂ ਥੈਲਿਆਂ ਦੇ ਵਿੱਚ ਜ਼ਰੂਰ ਲਗਾਓ। ਮਿਰਚਾਂ ਦੀ ਦੇਖਭਾਲ ਕਰਨੀ ਵੀ ਬਹੁਤ ਆਸਾਨ ਹੈ। ਇਹਦੀ ਫੁੱਲ ਵੀਡੀਓ ਵੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਉਹਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਨੇ ਗਰਮੀ ਦੀਆਂ ਮਿਰਚਾਂ ਨੂੰ ਸੰਭਾਲ ਕੇ ਗਰੋ ਕਰਕੇ ਰੱਖਿਆ ਹੋਇਆ। ਤੁਲਸੀ ਜ਼ਰੂਰ ਲਗਾਇਓ ਜੀ ਘਰ ਦੇ ਵਿੱਚ। ਤੁਲਸੀ ਦੇਖੋ ਸਰਦੀਆਂ ਦੇ ਵਿੱਚ ਆਪਾਂ ਨੂੰ ਜ਼ਰੂਰਤ ਪੈਣੀ ਆ। ਸਰਦੀਆਂ ਵਿੱਚ ਬੁਖਾਰ, ਜ਼ੁਕਾਮ, ਗਲਾ ਖਰਾਬ ਤਾਂ ਹਰ ਕਿਸੇ ਦਾ ਰਹਿੰਦਾ। ਇਹ ਸਬਜ਼ੀ ਹੈਗੀ ਆਪਣੀ ਬੈਂਗਣ ਦੀ ਜੀ। ਇਹ ਵੀ ਆਪਾਂ ਨੇ ਸੇਮ ਪ੍ਰੋਸੈਸ ਦੇ ਨਾਲ ਥੈਲੇ ਦੇ ਵਿੱਚ ਗਰੋ ਕੀਤੀ ਆ ਅਤੇ ਇਹਨੂੰ ਵੀ ਘਰ ਦੇ ਵਿੱਚ ਜ਼ਰੂਰ ਤੁਸੀਂ ਲਗਾਓ। ਅਗਰ ਤੁਹਾਡੇ ਘਰ ਦੇ ਵਿੱਚ ਛੋਟਾ ਗਮਲਾ ਹੈਗਾ, ਮਤਲਬ 8-9 ਇੰਚ ਦਾ ਛੋਟਾ ਗਮਲਾ ਬੂਟੇ ਲਗਾਉਣ ਵਾਲਾ, ਫੁੱਲ ਬੂਟੇ ਲਗਾਉਣ ਵਾਲਾ, ਅਤੇ ਉਹਦੇ ਵਿੱਚ ਵੀ ਆਪਣਾ ਇਹ ਸੋਰੀ ਹਾਂਜੀ ਇਹਦੀ ਗੱਲ ਕਰਾਂਗੇ। ਇਹ 6 ਤੋਂ 8 ਇੰਚ ਦਾ ਗਮਲਾ ਹੈ ਅਤੇ ਕਈਆਂ ਦੀ ਲੰਬਾਈ ਘੱਟ ਵੱਧ ਵੀ ਹੁੰਦੀ ਹੈ ਗਮਲਿਆਂ ਦੇ ਵਿੱਚ। ਇਹਦੇ ਵਿੱਚ ਵੀ ਬੈਂਗਣ ਦਾ ਬੂਟਾ ਬਹੁਤ ਆਸਾਨੀ ਨਾਲ ਗਰੋ ਕਰ ਜਾਂਦਾ ਅਤੇ ਹਜੇ ਇਹ ਬੂਟੇ ਥੋੜ੍ਹੇ ਦਿਨ ਪਹਿਲਾਂ ਹੀ ਲਗਾਏ ਨੇ, 15-20 ਸਤੰਬਰ ਨੂੰ ਇਹ ਲਗਾਏ ਨੇ ਜੀ। ਅੱਸੂ ਮਹੀਨੇ ਦੇ ਵਿੱਚ, ਆਪਣੇ ਦੇਸੀ ਮਹੀਨਿਆਂ ਦੇ ਵਿੱਚ ਹੀ ਆਪਾਂ ਨੇ ਲਗਾਉਣੀਆਂ ਸਬਜ਼ੀਆਂ ਸ਼ੁਰੂ ਕੀਤੀਆਂ। ਨਾਲ ਦੇ ਕੰਟੇਨਰ ਦੇ ਵਿੱਚ ਆਪਾਂ ਧਨੀਆ ਲਗਾਇਆ, ਧਨੀਆ ਹਜੇ ਗਰੋ ਨਹੀਂ ਹੋਇਆ। ਅਗਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਟਾਪਾ ਹੈਗਾ, ਉਹਦੀ ਕਟਿੰਗ ਕਰਕੇ ਤੁਸੀਂ ਉਹਦੇ ਵਿੱਚ ਪਾਲਕ ਵੀ ਲਗਾ ਸਕਦੇ ਹੋ, ਧਨੀਆ, ਸਾਗ, ਮੇਥੇ, ਇਸ ਤਰ੍ਹਾਂ ਦੇ ਪੱਤੇ ਵਾਲੀਆਂ ਸਬਜ਼ੀਆਂ ਲਗਾ ਸਕਦੇ ਹੋ ਜੀ। ਆਪਾਂ ਹਰ ਸਾਲ ਇਹਦੇ ਵਿੱਚ ਹੀ ਸਾਗ, ਪਾਲਕ, ਮੇਥੇ ਲਗਾਈਦੇ ਨੇ ਅਤੇ ਆਪਣੇ ਕੋਲ ਫਿਲਹਾਲ ਇਹ ਦੋ ਕੰਟੇਨਰ ਨੇ ਜਿਨ੍ਹਾਂ ਨੂੰ ਕਟਿੰਗ ਕਰਕੇ ਆਪਾਂ ਗਮਲਿਆਂ ਤੌਰ 'ਤੇ ਵਰਤ ਰਹੇ ਹਾਂ। ਅਤੇ ਧਨੀਏ ਦਾ ਰਿਜ਼ਲਟ 15-20 ਦਿਨ ਬਾਅਦ ਦੇਖਣ ਨੂੰ ਮਿਲੂਗਾ ਜੀ, ਫਿਰ ਤੁਹਾਡੇ ਨਾਲ ਵੀਡੀਓ ਜਲਦੀ ਸ਼ੇਅਰ ਕਰਾਂਗੇ। ਫਿਲਹਾਲ ਆਪਾਂ ਧਨੀਆ ਵੀ ਲਗਾਇਆ। ਧਨੀਆ ਤਾਂ ਦੇਖੋ ਜ਼ਰੂਰੀ ਹੈ ਘਰ ਦੇ ਵਿੱਚ ਲਗਾਉਣਾ। ਇਸ ਤਰ੍ਹਾਂ ਜਿੰਨੇ ਕੁ ਤੁਸੀਂ ਘਰ ਦੇ ਵਿੱਚ ਮੈਂਬਰ ਹੋ, ਉਹ ਹਿਸਾਬ ਨਾਲ ਤੁਸੀਂ ਸਬਜ਼ੀ ਉਗਾਓ ਅਤੇ ਟਮਾਟਰ ਜ਼ਰੂਰ ਲਗਾਓ ਜੀ। ਟਮਾਟਰ ਸਰਦੀਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦਾ। ਇਸ ਤਰ੍ਹਾਂ ਤੁਸੀਂ ਥੈਲਾ ਤਿਆਰ ਕਰੋ, ਦੋ ਇੱਟਾਂ ਜ਼ਰੂਰ ਰੱਖੋ। ਇਹ ਬਾਰ-ਬਾਰ ਇਸ ਲਈ ਮੈਂ ਕਹਿ ਰਹੀ ਹਾਂ ਜੀ ਕਿਉਂਕਿ ਦੇਖੋ ਸਬਜ਼ੀਆਂ ਦੇ ਨਾਲ ਨਾਲ ਆਪਣੀ ਘਰ ਦੀ ਛੱਤ ਨੂੰ ਵੀ ਸੇਫ ਰੱਖਣਾ ਜ਼ਰੂਰੀ ਹੈ। ਅਤੇ ਇਸ ਤਰ੍ਹਾਂ ਤੁਸੀਂ ਸਪੋਰਟਾਂ ਜ਼ਰੂਰ ਲਗਾਓ ਟਮਾਟਰ ਦੇ ਨਾਲ, ਹੈ ਨਾ, ਕਿਉਂਕਿ ਦੇਖੋ ਜਦੋਂ ਟਮਾਟਰ ਨੇ ਵਧਣਾ, ਉਹਦੇ ਫਲ ਲੱਗਣਾ ਹੈ ਨਾ, ਤਾਂ ਟਮਾਟਰ ਟੁੱਟਣ ਦਾ ਔਰ ਗਿਰਨ ਦਾ ਡਰ ਹੁੰਦਾ। ਇਸ ਕਰਕੇ ਸਪੋਰਟਾਂ 3 ਤੋਂ 4 ਜ਼ਰੂਰ ਸਾਈਡਾਂ 'ਤੇ ਲਗਾਓ, ਕਿਉਂਕਿ ਹਰੇਕ ਸਬਜ਼ੀ ਨੂੰ ਸਪੋਰਟ ਦੀ ਜ਼ਰੂਰਤ ਪੈਂਦੀ ਹੈ ਜੀ। ਇਹ ਆਪਾਂ ਗੋਭੀ ਲਗਾਈ ਸੀ। ਗੋਭੀ ਦੇ ਫਿਲਹਾਲ ਮੈਨੂੰ ਕੋਈ ਇੰਨਾ ਖਾਸ ਰਿਜ਼ਲਟ ਲੱਗਦਾ ਨਹੀਂ। ਆ ਦੇਖੋ ਇਹਦੇ ਪੱਤਿਆਂ ਨੂੰ ਸੁੰਡੀ ਖਾ ਚੁੱਕੀ ਆ, ਤਾਂ ਮੈਨੂੰ ਅੱਗੇ ਜਾ ਕੇ ਹੁਣ ਇਹਦਾ ਰਿਜ਼ਲਟ ਜਿਵੇਂ ਦਾ ਮਿਲੂ ਫੇਰ ਹੀ ਅਪਡੇਟ ਕਰੂੰਗੀ ਤੁਹਾਡੇ ਨਾਲ ਅਪਡੇਟ ਵੀਡੀਓ ਸ਼ੇਅਰ। ਪਰ ਮੈਂ ਚਾਹੂੰਗੀ ਕਿ ਤੁਸੀਂ ਹਜੇ ਇਹ ਗੋਭੀ ਨਾ ਹੀ ਲਗਾਓ ਤਾਂ ਠੀਕ ਹੈ। ਅਤੇ ਬਾਕੀ ਸਬਜ਼ੀਆਂ ਆਸਾਨੀ ਨਾਲ ਹੋ ਜਾਂਦੀਆਂ ਨੇ। ਆਲੂ ਵੀ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਗਰੋ ਹੋ ਜਾਂਦਾ, ਇਕੱਲੀ ਗੋਭੀ ਨੂੰ ਛੱਡ ਕੇ ਜੀ। ਅਤੇ ਆਲੂ ਤੁਸੀਂ ਜ਼ਰੂਰ ਲਗਾਓ ਘਰ ਦੇ ਵਿੱਚ। ਅਤੇ ਆਹ ਦੇਖੋ ਆਲੂ ਪੁੰਗਰਨੇ ਸ਼ੁਰੂ ਹੋ ਗਏ। ਵੈਸੇ ਇਹ ਆਲੂ ਮੈਂ ਥੋੜ੍ਹੇ ਦਿਨਾਂ ਤੱਕ ਲਗਾਉਂਗੀ, ਇਸ ਲਈ ਮੈਂ ਹਜੇ ਵੀਡੀਓ ਨਹੀਂ ਸ਼ੇਅਰ ਕੀਤੀ। ਜਦੋਂ ਮੈਂ ਆਲੂ ਲਗਾ ਤੇ ਤੁਹਾਡੇ ਨਾਲ ਕੰਪਲੀਟ ਵੀਡੀਓ ਸ਼ੇਅਰ ਕਰੂੰ। ਘਰ ਦੇ ਵਿੱਚ ਆਲੂ ਲਗਾਓ ਤੁਸੀਂ, ਥੈਲਿਆਂ ਦੇ ਵਿੱਚ ਆਲੂ ਲਗਾ ਸਕਦੇ ਹੋ। ਥੈਲਿਆਂ ਦੇ ਵਿੱਚ 2 ਤੋਂ 3 ਆਲੂ ਲਗਾ ਦਿਓ। ਕਈ ਵਾਰ ਇਹ ਹੁੰਦਾ ਇੱਕ ਅੱਧਾ ਜਿਹੜਾ ਸੈਂਪਲ ਹੁੰਦਾ ਉਹ ਖਰਾਬ ਵੀ ਹੋ ਜਾਂਦਾ। ਇਸੇ ਤਰ੍ਹਾਂ ਤੁਸੀਂ ਲਸਣ ਲਗਾਓ ਜੀ। ਮਹਿੰਗਾਈ ਦੇ ਦੌਰ ਦੇ ਵਿੱਚ ਲਸਣ ਲਗਾਉਣਾ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਸਭ ਨੂੰ ਪਤਾ ਹੈ ਜੀ, ਇੱਕ ਤਾਂ ਬਾਹਰ ਆਪਾਂ ਜਿੰਨਾ ਮਰਜ਼ੀ ਪੈਸਾ ਖਰਚ ਕਰ ਲਈਏ, ਮਤਲਬ ਤੰਦਰੁਸਤ ਚੀਜ਼ ਤਾਂ ਮਿਲਦੀ ਓ ਨਹੀਂ, ਹੈ ਨਾ।
ਤੰਦਰੁਸਤੀ ਰੱਖਣੀ ਹੈ ਤਾਂ ਸਰੀਰ ਦੀ, ਤਾਂ ਘਰ ਦੇ ਵਿੱਚ ਸਬਜ਼ੀਆਂ ਜ਼ਰੂਰ ਗਰੋ ਕਰੋ। ਅਤੇ ਆਹ ਦੇਖੋ, ਹੈਲਦੀ ਲਸਣ ਹੈ ਜੀ। ਜਿੰਨਾ ਹੈਲਦੀ ਬੀਜ ਹੋਊਗਾ, ਉਨੇ ਵਧੀਆ ਤਰੀਕੇ ਨਾਲ ਉਹਦਾ ਰਿਜ਼ਲਟ ਆਪਾਂ ਨੂੰ ਵਧੀਆ ਮਿਲੂਗਾ। ਇਸ ਕਰਕੇ ਤੁਸੀਂ ਲਸਣ ਘਰ ਦੇ ਵਿੱਚ ਜ਼ਰੂਰ ਲਗਾਓ। ਇਹਨੂੰ ਵੀ ਤੁਸੀਂ ਥੈਲਿਆਂ ਦੇ ਵਿੱਚ ਲਗਾ ਲਓ, ਕਟਿੰਗ ਵਾਲੇ ਕੰਟੇਨਰ 'ਚ ਲਗਾ ਲਓ ਅਤੇ ਛੋਟੇ ਛੋਟੇ ਕੰਟੇਨਰ ਦੇ ਵਿੱਚ ਬਹੁਤ ਆਸਾਨੀ ਨਾਲ ਹੋ ਜਾਂਦਾ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਬਜ਼ੀਆਂ ਨੇ ਜੀ, ਪਰ ਫਿਲਹਾਲ ਮੈਂ ਇਹੀ ਸਬਜ਼ੀਆਂ ਲਗਾਈਆਂ ਨੇ। ਇਹ ਆਪਾਂ ਨੇ ਛੋਟੇ ਮੋਟੇ ਚੀਜ਼ਾਂ ਹੋਰ ਵੀ ਲਗਾਈਆਂ ਹੋਈਆਂ ਨੇ ਅਤੇ ਇਸ ਤਰ੍ਹਾਂ ਆਪਾਂ ਛੋਟਾ ਜਿਹਾ ਬਗੀਚਾ ਛੱਤ 'ਤੇ ਤਿਆਰ ਕੀਤਾ। ਤੁਸੀਂ ਦੇਖ ਸਕਦੇ ਹੋ, ਆਪਾਂ ਗਰੋ ਬੈਗ ਦੇ ਵਿੱਚ ਹੀ ਸਾਰੀਆਂ ਸਬਜ਼ੀਆਂ ਲਗਾਈਆਂ ਨੇ ਅਤੇ ਇਸ ਤਰ੍ਹਾਂ ਤੁਸੀਂ ਆਪਣੇ ਸ਼ੌਂਕ ਨੂੰ ਘਰ ਦੇ ਵਿੱਚ ਪੂਰਾ ਕਰੋ। ਤੋਰੀਆਂ ਦੀ ਸਬਜ਼ੀ ਆਪਾਂ ਬਰਸਾਤਾਂ ਲਗਾਈ ਸੀ ਔਰ ਕੱਦੂ ਵੀ ਲਗਾਇਆ ਹੋਇਆ ਜੀ। ਸਾਹਮਣੇ ਜੋ ਬੈਂਗਣ ਹੈ, ਉਹ ਵੀ ਆਪਾਂ ਨੇ ਗਰਮੀਆਂ ਦੇ ਵਿੱਚ ਲਗਾਇਆ ਸੀ। ਇਸ ਤਰ੍ਹਾਂ ਆਪਾਂ ਘਰ ਦੀ ਛੱਤ 'ਤੇ ਛੋਟਾ ਜਿਹਾ ਬਗੀਚਾ ਤਿਆਰ ਕੀਤਾ ਹੋਇਆ ਹੈ ਜੀ। ਅਗਰ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ, ਲਾਈਕ ਕਰਕੇ ਜ਼ਰੂਰ ਜਾਇਓ ਜੀ। ਇਸੇ ਤਰ੍ਹਾਂ ਇਸ ਸਾਈਡ ਵੀ ਆਪਾਂ ਨੇ ਕੁਝ ਕੁ ਪਲਾਂਟ ਵੀ ਲਗਾਏ ਹੋਏ ਨੇ। ਪਲਾਂਟ ਜ਼ਰੂਰ ਇੱਕ ਦੋ ਐਡ ਕਰਿਆ ਕਰੋ ਫੁੱਲਾਂ ਵਾਲੇ ਜੀ, ਇਹਦੇ ਨਾਲ ਮੱਖੀਆਂ ਤਿੱਤਲੀਆਂ ਆਉਂਦੀਆਂ ਰਹਿੰਦੀਆਂ ਨੇ। ਔਰ thank you for watching ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵਿੱਚ। Thank you for.